ਮੇਰਾ ਨਾਮ ਸੂਰਿਆ ਮੈਂ ਚੰਡੀਗੜ੍ਹ ਤੋਂ ਆਈ ਆਪਨੇ ਬ੍ਰਦਰ ਦੀ ਸ਼ਾਦੀ ਦੇਖਣ। ਮੇਰੇ ਮਤਲਬ ਪੇਰੈਂਟਸ ਸੇ ਘਰ ਉਧਰ ਸ਼ਿਫਟ ਹੋ ਗਏ ਸੀ। ਪੁਰਾਣੇ ਘਰ ਚੋਂ ਉਹਨਾਂ ਦਾ ਸਾਰਾ ਗੋਲਡ ਲੈ ਗਏ ਆ। ਕਿੰਨਾ ਗੋਲਡ ਆ ਗਿਆ? ਕਬੀ ਨੁਕਸਾਨ ਕਰ ਗਿਆ ਤਾਂ ਕਿੰਨਾ ਤੋਂ ਨੁਕਸਾਨਾਂਗੇ?

ਕਿਸ ਦਾ ਤਲਾ ਤੋੜਿਆ ਕਿ ਕਿਹਦਾ ਨਾ ਹਾਂ ਸਾਡੇ ਘਰੇ ਚੋਰੀ ਹੋ ਗਈ ਹੈ ਕੱਲ ਮੇਰਾ ਵਿਆਹ ਸੀਗਾ ਤੇ ਅਸੀਂ ਸਾਰੇ ਵਿਆਹ ਦੇ ਗਏ ਸੀ ਨਵੇਂ ਘਰ ਸ਼ਿਫਟ ਹੋਏ ਤਿੰਨ ਚਾਰ ਦਿਨ ਪਹਿਲਾਂ ਹੀ ਬਰੀ ਨਵੇਂ ਨੂੰ ਤੇ ਰਾਤੀ ਡੋਲੀ ਆਈ 7:30 ਤੱਕ ਤੇ ਅੱਜ ਕਿਸੇ ਨੇ ਜਿੰਦਰਾ ਤੋੜ ਕੇ ਰਾਤੀ 3:30 ਦਾ ਟਾਈਮ ਹੀ ਤੇ ਚੋਰੀ ਕੀਤੀ ਹੈ ਕਿੰਨਾ ਕੁ ਤੁਹਾਨੂੰ ਗਿਆ 15-16 ਲੱਖ ਦਾ ਨੁਕਸਾਨ ਹੋ ਗਿਆ ਕੀ ਕੀ ਲਗੇ ਉੱਤੇ ਉਹ ਚੀਜ਼ ਹੀ ਲੈਪਟਾਪ ਸੀ ਮੇਰਾ ਆਫਿਸ ਦਾ ਇੱਕ ਆਈਪੈਡ ਸੀ ایرਪອດ ਸੀ ਆਈਫੋਨ ਸੀ ਇਹ ਮੇਰੀ ਭੈਣ ਨੇ ਕੈਨੇਡਾ ਤੋਂ ਆਈ ਆ ਤੇ ਉਹਦੇ ਉਹਦਾ ਵੀ ਕਾਫੀ ਨੁਕਸਾਨ ਹੋ ਗਿਆ ਉਹਦਾ ਸੈੱਟ ਸੀ ਸੋਨੇ ਦਾ ਦੋ ਰਿੰਗ ਸੀ

ਔਰ ਵੀ ਜੀ ਥੋੜਾ ਸਮਾਨ ਆਨੇਗਾ ਸਾਡਾ ਸੈਟ ਸੀ ਇੱਕ ਪਿਆਰ ਦਾ ਕਿਹਨਾਂ ਸੀ ਆਈਫੋਨ ਸੀ ਇਹ ਲੈਪਟਾਪ ਇਹ ਇੱਕ ਐਲਈਡੀ ਬੜੀ ਵੱਡੀ ਜਿਸ ਤਨੇ ਸਾਡੀ ਪੈਕੇ ਪੈਸੀ ਗੁੱਤੇ ਚੋਂ ਵੀ ਚੁੱਕ ਕੇ ਲੈ ਗਏ ਲਿਆ ਤੈਨੂੰ ਆਇਆ ਸੀ ਵਿਆਹ ਕੱਲ ਸੀ ਸਾਡਾ ਵਿਆਹ ਹੋ ਗਿਆ ਹਾਂਜੀ ਕੱਲ ਸੀ ਅੱਜ ਅੱਜ ਰਿਸੈਪਸ਼ਨ ਆ ਸਾਨੂੰ ਆ ਵਕਤ ਬਾਤਾਂ ਜਿਨ੍ਹਾਂ ਨੇ ਕੱਲ ਵਿਆਹ ਦੇ ਵਿਆਹ ਲਾਇਆ ਇਹ ਰਾਤ ਦੇ ਆਪਣੇ ਦੂਜੇ ਘਰ ਆਪਣੀ ਇੱਕ ਦੀ ਕੋਠੀ ਸੀ ਪਾਈ ਉੱਥੇ ਪ੍ਰੋਗਰਾਮ ਹੀ ਨਾਲ ਪਰ ਕੇ 3 ਵਜੇ ਦੇ ਕਰੀਬ ਇੱਥੇ ਜਿਹੜਾ ਵਾ ਆੜ ਕੇ ਜਿੰਨੇ ਦਾ ਕਟਾ ਗਿਆ ਵਾ ਜਿੰਦਰਾ ਕੱਟ ਕੇ ਜਿਹੜਾ ਮੜਕੀ ਇਹ ਕੈਡਾ ਚ ਆਈ ਸੀ ਉਹਦਾ ਜਿਹੜਾ ਗਾਣਾ ਸਾਰਾ ਸਮੋਚਾ ਲੈਟ ਪੈਟ ਜਾਂ ਹੋਰ ਜਿਹੜੇ ਮੋਬਾਈਲ ਕੋ ਚੰਗੇ ਬਲਕੀਮਤੀ ਚ ਜਾੜੀ ਹੈਗੀਆਂ ਸੀ 15 16 ਲੱਖ ਦੇ ਕਰੀਬ ਦਾ ਜਿਹੜਾ ਦੁਕਾਨ ਕਰਕੇ ਆ ਸਮਾਨ ਲੈ ਕੇ ਰੱਖੋ ਚੱਕਰ ਹੋ ਗਿਆ ਨਸ਼ਾ ਪੜਾ ਵਗਦਾ ਪਿਆ ਵਾ ਇਹ ਨਸ਼ਈਆਂ ਦਾ ਕੰਮ ਆ ਕਿਉਂਕਿ ਕਿਤੋਂ ਬੜਾ ਕੰਮ ਨਹੀਂ ਹੋਦਾ ਕਹਿੰਗੇ ਘੱਟੋ ਘਾਟਨ ਕੋ 400 ਰੇ ਸਾਰੇ ਲੱਗੇ ਘਰ ਦੇ ਇਹ ਇੰਦੀ ਮਲਕੇ ਲੋਕਾਂ ਦਾ ਉਹ ਮਲਕੇ ਕਿਸੇ ਦਾ ਡਰੀ ਨਹੀਂ ਹੈਗਾ ਸਹੀ ਹਾਰ ਕੇ ਦਾਹ ਜਿੰਦਗਾ ਤੋੜਨਾ ਆ ਜਾਂ ਚੋਰੀ ਕਰਨਾ ਆ ਨਸ਼ੇ ਕਰਕੇ ਨਸ਼ਈ ਬੰਦੇ ਆ ਇਹ ਕਰਕੇ ਤਾਂ ਆਪਣਾ ਦਾਹ ਬਹੁਤ ਤਗੜਾ ਇਹਨਾਂ ਨੂੰ ਨੁਕਸਾਨ ਕਰਕੇ ਆ ਵਿਚਾਰਿਆਂ ਦਾ ਕੁੜੀ ਵਿਚਾਰੀ ਕੈਨੇਡਾ ਦਾ ਹੀ ਉਹਦੇ ਫਜ਼ਲ ਦਾ ਪਾਵਰ ਵੀ ਲੱਗੇ ਆ ਹੋਰ ਸਮਾਨ ਜਿਹੜਾ ਕੀਮਤੀ ਸਮਾਨ ਜਿਹੜਾ ਵਾ ਜਿਹੜੀ ਉਹ ਲੜਕੀ ਲੈ ਗਿਆ ਸੀ ਫੋਨ ਵਾਪਕ ਦੇਣ ਵਾਸਤੇ ਪਰਿਵਾਰ ਨੂੰ ਉਹ ਵੀ ਸਭ ਕੁਝ ਲੈ ਗਿਆ ਤੇ ਹਰ ਕਿਸੇ ਨਾਲ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਘਟੋ ਵਾਲੇ ਜਿਹੜਾ ਰਿਸ਼ੇ ਵਿੱਚ ਨਾਲ ਬਦੇ ਹੋਇਆ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਜੋ ਕਿ ਲੋਕਦਾਰ ਆਪ ਵੀ ਆਪਣੀ ਇਮਾਨਦਾਰ ਜਿਹੜੀ ਜ਼ਿੰਦਗੀ ਆ ਲਾਇਕ ਆਰਮਾਨਾਂ ਘਰ ਸੌ ਸਕਣ ਲੈ ਸਕਣ ਪਹਿਲੋਂ ਇਹ ਪਰਿਵਾਰ ਆ ਕਈ ਵਾਰ ਘਰੋਂ ਉੱਤਰ ਜਾਂਦੇ ਸੀ ਸਾਡੇ ਪਰਿਵਾਰ ਤੇ ਚ ਮਿਲਣ ਆਉਂਦਾ ਜਾਂਦੇ ਸੀ ਪਰ ਵੇਖੋ ਇਹ ਘਟੋ ਕਰ ਜਿਹੜੀ ਕਿਹੜਾ ਵਾਪਰੀਆ ਕੋਈ ਨਾ ਕੋਈ ਜ਼ਰੂਰ ਇੱਥੋਂ ਦਾ ਕੋਈ ਬੰਦਾ ਹੈਗਾ ਨਾਲ ਜਿਹਨੇ ਪੂਰੀ ਸੋਚ ਲੱਤੀ ਹੋਗੀ ਕਿ ਅੱਜ ਉਹਦਾ ਵਿਆਹ ਕਰ ਲ ਗਾਇਆ ਅੱਜ ਰਾਤ ਉਹ ਆਪਣੇ ਉੱਤੇ ਬੈਠੇ ਘਰ ਦੇ ਚੋਟੇ ਆ ਤੇ ਇਹ ਕਾਰਵਾਈ ਜਿਹੜਾ ਵਾ ਉਹਨਾਂ ਨੇ ਅਨਜਾਬ ਦਿੱਤਾ ਵਾ ਤੇ ਇਹ ਸਭ ਕੁਲ ਦਹ ਲਟੇ ਲਟੇਰੇ ਲਟਕੇ ਲੱਗਿਆ ਜੀ ਜਿਹੜੇ ਮਾਲਕ ਨੇ ਇਹਦੇ ਸੁਰਜੀਤ ਸਿੰਘ ਜੀ ਉਹਨਾਂ ਦੇ بیٹے ਦੀ ਮੈਰਿਜ ਸੀ ਇਹ ਤਿੰਨ ਚਾਰ ਦਿਨਾਂ ਤੋਂ ਘਰ ਬੰਸੀ ਇਹਨਾਂ ਦੇ ਮਕਾਨ 'ਚ ਹੋਪੀਤਾ ਵਿਆਹ ਦੀ ਤਿਆਰੀਆਂ ਦੇ ਵਿੱਚ ਬਿਜ਼ੀ ਹੋਣ ਕਰਕੇ ਜਿਹੜਾ ਪੁਰਾਣਾ ਘਰ ਸੀ ਉਹਨੂੰ ਲੋਕ ਲੱਗਾ ਸੀ ਕੱਲ ਰਾਤੀ ਕੁਝ ਅਣਪਛਾਤੇ ਚੋਰਾਂ ਨੇ ਇਹਨਾਂ ਦੇ ਘਰ ਦੇ ਉੱਤੇ ਤਾਬ ਬੋਲਿਆ ਤੇ ਚੋਰੀ ਕੀਤੀ ਹੈ ਕੁਝ ਸਮਾਨ ਚੋਰੀ ਹੋਇਆ ਜਿਹਦੀ ਅਸੀਂ ਲਿਸਟ ਬਣਾ ਰਹੇ ਹਾਂ ਅਤੇ ਸਾਨੂੰ ਕੁਝ ਕਲੂਜ਼ ਮਿਲੇ ਨੇ ਕੁਝ ਸੀਸੀਟੀਵੀ ਫੁਟੇਜ ਮਿਲੇ ਨੇ ਅਸੀਂ ਦੋ ਤਿੰਨ ਥਿਊਰੀਜ਼ ਤੇ ਵਰਕ ਕਰ ਰਹੇ ਹਾਂ ਜਲਦੀ ਅਸੀਂ ਇਹਨਾਂ ਚੋਰਾਂ ਨੂੰ ਫੜ ਲਾਂਗੇ